ਫਤਿਹ ਪ੍ਰਮਾਣ ਕਰਿਓ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਫਤਿਹ।
ਸੋ ਸੰਗਤ ਜੀ, ਅੱਜ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਆ ਨਵੇਂ ਗੁਰਦੁਆਰੇ ਸਾਹਿਬ। Gurdwara ਸਾਹਿਬ ਦਾ ਨਾਮ ਹੈਗਾ
ਮੰਜੀ ਸਾਹਿਬ Gurdwara ਜੀ। ਇਹ Gurdwara ਸਾਹਿਬ ਹੈਗਾ ਹੈ ਮ- ਦੋਰਾਹੇ ਲਾਗੇ। ਦੋਰਾਹੇ ਦੀ ਲੋਕੇਸ਼ਨ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਸਾਈਡ ਲੈਫਟ ਸਾਈਡ ਤੇ ਹੀ ਆਪਣਾ Gurdwara ਸਾਹਿਬ ਆਉਂਦਾ ਮੰਜੀ ਸਾਹਿਬ। ਉੱਥੇ ਦਾ ਤੁਹਾਨੂੰ ਇਤਿਹਾਸ ਦੱਸਾਂਗੇ ਜੀ। ਇਹ ਵੀ ਸਾਡਾ ਹੈਗਾ Saini Saini adventure ਜੀ।
adventure. ਸੋ ਸੰਗਤ ਜੀ, ਗੁਰਦੁਆਰਾ ਸਾਹਿਬ ਵਿੱਚ ਜਾ ਕੇ ਤੁਹਾਨੂੰ Gurdwara ਸਾਹਿਬ ਦਿਖਾਵਾਂਗੇ ਤੇ ਉੱਥੇ ਦਾ ਪੂਰਾ ਤੁਹਾਨੂੰ ਇਤਿਹਾਸ ਦੱਸਾਂਗੇ। ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਦ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਸਾਨੂੰ ਹੋਰ ਮੋਟੀਵੇਸ਼ਨ ਮਿਲਦਾ ਕਿ ਅਸੀਂ ਇਤਿਹਾਸਿਕ ਗੁਰਦੁਆਰੇ ਜਾ ਕੇ ਉੱਥੇ ਤੁਹਾਨੂੰ ਇਤਿਹਾਸ ਤੇ Gurdwara ਸਾਹਿਬ ਦਿਖਾਈਏ। ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਲੋ ਸੰਗਤ ਜੀ, ਆਪਾਂ ਪਹੁੰਚ ਚੁੱਕੇ Gurdwara ਸਾਹਿਬ। Gurdwara ਸਾਹਿਬ ਦਾ ਨਾਮ ਹੈਗਾ ਮੰਜੀ ਸਾਹਿਬ। ਤੁਸੀਂ ਪਿੱਛੇ ਮੇਨ ਡਿਉਢੀ ਦੇਖ ਸਕਦੇ ਹੋ। ਸੰਗਤ ਜੀ, ਜਦੋਂ ਆਪਾਂ ਦੋਰਾਹੇ ਨਹਿਰੋਂ ਨੇ ਦੋਰਾਹੇ ਪਹੁੰਚਦੇ ਹਾਂ, ਦੋਰਾਹੇ ਤੋਂ ਸੱਜੇ ਹੱਥ ਮੁੜ ਕੇ ਦਿੱਲੀ ਵਾਲੀ ਰੋਡ ਤੇ, ਮੇਨ ਰੋਡ ਤੇ ਇਹ Gurdwara ਸਾਹਿਬ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਦਿੱਲੀ ਵਾਲੀ ਰੋਡ ਹੈ। ਇਹ ਰੋਡ ਤੇ ਸਾਹਮਣੇ ਮੇਨ ਡਿਉਢੀ ਹੈ Gurdwara ਸਾਹਿਬ ਦੀ। ਸੰਗਤ ਜੀ, ਆਓ ਤੁਹਾਨੂੰ Gurdwara ਸਾਹਿਬ ਦੇ ਅੰਦਰ ਲੈ ਚੱਲੀਏ, ਆਜੋ।
ਆਓ ਸੰਗਤ ਜੀ, ਆਪਾਂ Gurdwara ਸਾਹਿਬ ਦੇ ਅੰਦਰ ਚੱਲੀਏ। ਉਹ ਸੰਗਤ ਜੀ, Gurdwara ਸਾਹਿਬ ਦੇ ਆਪਾਂ ਅੰਦਰ ਆ ਚੁੱਕੇ ਹਾਂ। ਆਓ ਤੁਹਾਨੂੰ Gurdwara ਸਾਹਿਬ ਦੇ ਸਕੂਟਰ ਮੋਟਰਸਾਈਕਲ ਦੀ ਪਾਰਕਿੰਗ ਦਿਖਾਈਏ, ਆਜੋ। ਉਹ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara ਸਾਹਿਬ ਦਾ ਸਕੂਟਰ ਮੋਟਰਸਾਈਕਲ ਦੀ ਪਾਰਕਿੰਗ ਤੇ ਇੱਧਰਲੀ ਸਾਈਡ ਗੱਡੀਆਂ ਦੀ ਪਾਰਕਿੰਗ ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਉੱਧਰਲੀ ਸਾਈਡ। ਉਹ ਸੰਗਤ ਜੀ, ਸਕੂਟਰ ਮੋਟਰਸਾਈਕਲ ਦੀ ਪਾਰਕਿੰਗ ਤੋਂ ਬਾਅਦ ਹੁਣ ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ Gurdwara ਸਾਹਿਬ ਦਾ ਜੋੜਾ ਘਰ, ਤੇ ਉਸ ਤੋਂ ਬਾਅਦ ਹੱਥ ਧੋ ਕੇ ਆਪਾਂ ਸਰੋਵਰ ਵੱਲ ਚੱਲਾਂਗੇ। ਸਰੋਵਰ ਤੋਂ ਬਾਅਦ ਫਿਰ ਆਪਾਂ ਦਰਬਾਰ ਦੇ ਘਰ ਦੇ ਅੰਦਰ ਚੱਲਾਂਗੇ, ਫਿਰ ਦਰਬਾਰ ਦੇ ਅੰਦਰ ਮੱਥਾ ਟੇਕਾਂਗੇ, ਫਿਰ ਆਪਾਂ ਲੰਗਰ ਹਾਲ ਵਿੱਚ ਚੱਲਾਂਗੇ, ਫਿਰ ਤੁਹਾਨੂੰ Gurdwara ਸਾਹਿਬ ਦਾ ਇਤਿਹਾਸ ਦੱਸਾਂਗੇ ਤੇ ਫਿਰ ਤੁਹਾਨੂੰ Gurdwara ਸਾਹਿਬ ਪੂਰਾ ਦਿਖਾ ਕੇ ਇਤਿਹਾਸ ਦੱਸਾਂਗੇ। ਆਓ ਸੰਗਤ ਜੀ, ਆਪਾਂ ਚੱਲੀਏ ਜੋੜਾ ਘਰ ਦੇ ਅੰਦਰ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara ਸਾਹਿਬ ਦੀ ਇਹ ਪਾਰਕਿੰਗ ਆ ਸਾਰੀ, ਤੇ ਉਧਰਲੀ ਸਾਈਡ ਵੀ ਆਪਣੀ ਪਾਰਕਿੰਗ ਸੀਗੀ। ਤੁਸੀਂ ਦੇਖ ਸਕਦੇ ਹੋ ਇੱਥੇ ਵਿਸਾਖੀ ਵਾਲੇ ਦਿਨ ਜਾਂ ਕੋਈ ਸਮਾਗਮ ਵਾਲੇ ਦਿਨ ਇੰਨੀ ਭੀੜ ਹੁੰਦੀ ਆ। ਤੁਸੀਂ ਇੱਥੇ ਗੱਡੀਆਂ, ਮੋਟਰਸਾਈਕਲ ਪਾਰਕਿੰਗ ਲੱਗ ਸਕਦੀ ਆ। ਦੇਖੋ ਕਿੰਨੀ ਜਗ੍ਹਾ। Gurdwara ਸਾਹਿਬ ਬਹੁਤ ਵੱਡਾ। ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹੀ ਜੀ ਦਾ ਇਤਿਹਾਸਿਕ Gurdwara. ਆਓ ਤੁਹਾਨੂੰ Gurdwara ਸਾਹਿਬ ਦਾ ਜੋੜੇ ਘਰ ਦੇ ਅੰਦਰ ਲੈ ਚੱਲੀਏ।
ਆਓ ਸੰਗਤ ਜੀ, ਤੁਸੀਂ ਪਿੱਛੇ ਦੇਖ ਸਕਦੇ ਹੋ Gurdwara ਦਾ ਜੋੜਾ ਘਰ। ਆਪਾਂ ਜੋੜਾ ਘਰ ਪਹੁੰਚ ਚੁੱਕੇ ਹਾਂ, Gurdwara ਸਾਹਿਬ ਮੰਜੀ ਸਾਹਿਬ। ਆਓ ਆਪਾਂ ਜੋੜੇ ਜਮ੍ਹਾਂ ਕਰਾਈਏ।
ਸੋ ਸੰਗਤ ਜੀ, ਆਪਾਂ ਨੂੰ ਟੋਕਨ ਮਿਲ ਚੁੱਕਿਆ ਵਾ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ। ਆ ਜਾਓ, ਤੁਸੀਂ ਦੇਖ ਸਕਦੇ ਹੋ ਜੋੜੇ ਘਰ ਦੇ ਵਿੱਚ ਇਹ ਲਿਖਿਆ, ਧੰਨ ਗੁਰੂ ਨਾਨਕ ਇਸ ਬੱਚੀ ਦੇ ਵੀ ਹਨ ਤਿੰਨ ਸਵਾਲ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਹੱਥ ਧੋ ਕੇ ਆਪਾਂ ਚੱਲਦੇ ਹਾਂ ਸਰੋਵਰ ਵੱਲ, ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਹਾਂ। ਆਓ ਸੰਗਤ ਜੀ, ਆਪਾਂ ਚੱਲਦੇ ਹਾਂ ਸਰੋਵਰ ਵੱਲ। ਆਓ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਹਾਂ। ਆਜੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Gurdwara Manji Sahib ਛੇਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਕ Gurdwara, ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਹਾਂ। ਆਓ ਆਪਾਂ ਸਰੋਵਰ ਨੂੰ ਨਮਸਕਾਰ ਕਰਦੇ ਹਾਂ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਸਰੋਵਰ ਕਿੰਨਾ ਸੋਹਣਾ ਬਣਿਆ ਹੋਇਆ। ਸੋ ਸੰਗਤ ਜੀ, ਅੱਜ ਆਪਣੇ ਨਾਲ ਵਿਕਰਮ ਸਿੰਘ ਆਪਣਾ ਭਰਾ ਨਾਲ ਆਇਆ ਇਸ ਵਲੋਗ ਦੇ ਵਿੱਚ। ਸੋ ਸੰਗਤ ਜੀ, ਇਹ ਆਪਣਾ ਵੱਡਾ ਭਰਾ ਵਿਕਰਮ ਸਿੰਘ, ਜੋ ਕਿ ਆਪਣੇ ਨਾਲ ਦੂਜੀ ਵੀਡੀਓ ਦੇ ਵਿੱਚ ਇਸ ਵਲੋਗ ਦੇ ਵਿੱਚ ਨਾਲ ਨੇ। ਪਹਿਲੀ ਵੀਡੀਓ ਸੀ ਆਪਣਾ Reru Sahib Gurdwara ਸਾਹਿਬ ਇਤਿਹਾਸਿਕ, ਜਿਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਆਓ ਹੁਣ ਆਪਾਂ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਦੇਗ ਘਰ, ਦੇਗ ਘਰ ਦੇ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਦੇਗ ਲੈਂਦੇ ਹਾਂ। ਫਿਰ ਆਪਾਂ ਚੱਲਾਂਗੇ ਦਰਬਾਰ ਦੇ ਅੰਦਰ। ਦਰਬਾਰ ਦੇ ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਲੰਗਰ ਹਾਲ, ਫਿਰ ਤੁਹਾਨੂੰ Gurdwara ਸਾਹਿਬ ਜੀ ਦਾ ਇਤਿਹਾਸ ਦੱਸਾਂਗੇ। ਸੰਗਤ ਜੀ, ਆਪਾਂ Gurdwara Manji Sahib ਜੀ ਦੇ ਮੇਨ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ।
ਆਓ ਆਪਾਂ ਇੱਥੇ ਦੇਗ ਲੈਂਦੇ ਹਾਂ ਤੇ ਫਿਰ ਆਪਾਂ ਦਰਬਾਰ ਦੇ ਅੰਦਰ ਮੱਥਾ ਟੇਕਦੇ ਹਾਂ। ਬਾਬਾ ਜੀ, ਵੀਹ ਦਾ ਵੀਹ ਦਾ ਪ੍ਰਸ਼ਾਦ। ਸੋ ਸੰਗਤ ਜੀ, ਬੰਦ ਕਰਤਾ। ਸੋ ਸੰਗਤ ਜੀ, ਪ੍ਰਸ਼ਾਦ ਆਪਾਂ ਲੈ ਲਿਆ, ਤੁਸੀਂ ਦੇਖ ਸਕਦੇ ਹੋ ਪਰਚੀ। ਆਓ ਹੁਣ ਆਪਾਂ ਦਰਬਾਰ ਦੇ ਅੰਦਰ ਮੱਥਾ ਟੇਕੀਏ। ਆਓ ਸੰਗਤ ਜੀ, Gurdwara Manji Sahib ਦੇ ਨਿਸ਼ਾਨ ਸਾਹਿਬ ਜੀ ਦੇ ਮੱਥਾ ਟੇਕੀਏ।
ਸੰਗਤ ਜੀ, ਆਓ ਅਰਦਾਸ ਕਰਦੇ ਹਾਂ, ਜੋ ਵੀ ਇਹ ਵੀਡੀਓ ਦੇਖ ਰਿਹਾ ਵਾ, ਪਰਮਾਤਮਾ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਉਹਦੇ ਅੰਗ ਸੰਗ ਰਹਿਣ, ਉਹਨਾਂ ਨੂੰ ਬਲ ਬਖਸ਼ੇ ਨਾਮ ਜਪਣ ਦਾ ਅਤੇ ਸੱਚ 'ਤੇ ਖੜ੍ਹੇ ਰਹਿਣ ਦਾ, ਅਤੇ ਉਹਨਾਂ ਦੀ ਸਿਹਤ, ਕਾਰੋਬਾਰ ਪਰਮਾਤਮਾ ਵਾਧਾ ਕਰੇ। ਆਓ ਸੰਗਤ ਜੀ, ਹੁਣ ਆਪਾਂ ਦਰਬਾਰ ਦੇ ਅੰਦਰ ਚੱਲਦੇ ਹਾਂ।
ਆਓ ਸੰਗਤ ਜੀ, ਦੇਗ ਘਰ ਤੋਂ ਬਾਅਦ ਆਪਾਂ ਹੁਣ ਆਪਾਂ ਦਰਬਾਰ ਦੇ ਅੰਦਰ ਮੱਥਾ ਟੇਕਦੇ ਹਾਂ। ਆਓ ਚੱਲੀਏ ਦਰਬਾਰ ਦੇ ਅੰਦਰ, ਆ ਜਾਓ। ਲੋ ਸੰਗਤ ਜੀ, ਮੱਥਾ ਟੇਕਣ ਤੋਂ ਬਾਅਦ ਆਪਣਾ ਭਰਾ ਵਿਕਰਮ ਜੀ ਜੋ ਕਿ ਮੱਥਾ ਟੇਕਣ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ Gurdwara ਸਾਹਿਬ ਕਿੰਨਾ ਸੋਹਣਾ ਬਣਿਆ ਹੈ। ਦਰਬਾਰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਛੇਵੇਂ ਪਾਤਸ਼ਾਹੀ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼।
ਆਓ ਸੰਗਤ ਜੀ, ਹੁਣ ਆਪਾਂ ਮੱਥਾ ਟੇਕਣ ਤੋਂ ਬਾਅਦ ਨੀਚੇ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਮੰਜੀ ਸਾਹਿਬ, ਜਿੱਥੇ ਨੀਚੇ ਗੁਰੂ ਗ੍ਰੰਥ ਸਾਹਿਬ ਜੀ ਜੀ ਦਾ ਪ੍ਰਕਾਸ਼ ਹੈ, ਜਿੱਥੇ ਲੱਖਾਂ ਸੰਗਤਾਂ ਬਹਿ ਕੇ ਪਾਠ ਕਰਦੀਆਂ ਹਨ। ਆਓ ਸੰਗਤ ਜੀ, ਤੁਹਾਨੂੰ ਦਿਖਾਈਏ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਸੰਗਤਾਂ ਬਹਿ ਕੇ ਗੁਰਬਾਣੀ ਦੀਆਂ ਗੁਰਬਾਣੀ ਦਾ ਪਾਠ ਕਰਦੀਆਂ ਹਨ। ਸੰਗਤ ਜੀ, ਇਸ ਜਗ੍ਹਾ ਤੇ ਬਹੁਤ ਸ਼ਾਂਤੀ ਹੈ। ਇੱਥੇ ਸਿਰਫ ਜੋ ਸੰਗਤਾਂ ਪਾਠ ਕਰਦੀਆਂ ਹਨ। ਦੇਖੋ ਸੰਗਤ ਜੀ, ਕਿੰਨੀਆਂ ਸੰਗਤਾਂ ਬੈਠ ਕੇ ਗੁਰਬਾਣੀ ਦਾ ਜਾਪ ਕਰਦੀਆਂ ਹਨ। ਸੰਗਤ ਜੀ, ਕਿੰਨਾ ਸੋਹਣਾ ਇਹ ਪਵਿੱਤਰ ਸਥਾਨ ਬਣਿਆ ਹੈ। ਇਹ ਬੇਸਮੈਂਟ ਦੇ ਵਿੱਚ ਬਣਿਆ ਹੈ। ਸੋ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਥੱਲੇ ਬੇਸਮੈਂਟ ਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਸੋ ਸੰਗਤਾਂ। ਆਓ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara Manji Sahib ਜੀ ਦਾ ਲੰਗਰ ਹਾਲ। ਇਹ ਲੰਗਰ ਹਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਧੰਨ ਧੰਨ ਸ਼੍ਰੀ guru gobind singh ji ਦੀ ਤਸਵੀਰ ਲੱਗੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੇਵਾਦਾਰ ਸੇਵਾ ਕਰ ਰਹੇ ਨੇ, ਜੋ ਕਿ ਗੁਰ Gurdwara ਸਾਹਿਬ ਲੰਗਰ ਹਾਲ ਦੇ ਵਿੱਚ ਲੰਗਰ ਵਰਤਾ ਰਹੇ ਨੇ। ਤੁਸੀਂ ਲੰਗਰ ਹਾਲ ਦੇਖ ਸਕਦੇ ਹੋ ਕਿੱਡਾ ਵੱਡਾ ਲੰਗਰ ਹਾਲ ਹੈ, ਜਿੱਥੇ ਹਜ਼ਾਰਾਂ ਸੰਗਤਾਂ ਬਹਿ ਕੇ ਗੁਰਬਾਣੀ ਦਾ ਸੰਗਤ ਜੀ, ਲੰਗਰ ਹਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੇਵਾ ਕਰ ਰਹੇ ਨੇ।
ਮੈਂ ਚਾਹ ਪੀ ਲਾਂ, ਪੀ ਲਓ, ਪੀ ਲਓ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤੁਸੀਂ ਦੇਖੋ ਲੰਗਰ ਹਾਲ ਕਿੰਨਾ ਸੋਹਣਾ ਹੈ। Gurdwara Manji Sahib ਛੇਵੀਂ ਪਾਤਸ਼ਾਹੀ ਬਾਬਾ ਗੋਬਿੰਦ ਸਿੰਘ ਜੀ ਦੀ ਚੋਲਾ ਸਾਹਿਬ ਲੱਗ ਰਹੇ ਨੇ। ਇਹ ਲੰਗਰ ਹਾਲ ਕਿੰਨਾ ਵੱਡਾ ਹੈ, ਇੱਥੇ ਹਜ਼ਾਰਾਂ ਸੰਗਤਾਂ ਬਹਿ ਕੇ ਲੰਗਰ ਛਕ ਸਕਦੀਆਂ ਹਨ। ਸੰਗਤ ਜੀ, Gurdwara Manji Sahib. ਸੋ ਸੰਗਤ ਜੀ, ਇੱਧਰਲੀ ਸਾਈਡ ਚਾਹ ਦਾ ਲੰਗਰ ਮਿਲਦਾ ਹੈ, ਜਿੱਥੇ ਸੰਗਤਾਂ ਬਹਿ ਕੇ ਚਾਹ ਛਕਦੀਆਂ ਹਨ ਅਤੇ ਦੂਜੇ ਪਾਸੇ ਲੰਗਰ ਛਕਾਇਆ ਜਾਂਦਾ ਹੈ। ਆਓ ਸੰਗਤ ਜੀ, ਤੁਹਾਨੂੰ Gurdwara ਸਾਹਿਬ ਦੇ ਵਿੱਚ ਇੱਕ ਤਸਵੀਰ ਲੱਗੀ ਹੈ ਦਿਖਾਈਏ। Gurdwara Shri Manji Sahib, ਪੰਜ ਪਿਆਰੇ ਸਾਹਿਬਾਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਨ ਸਿੰਘ ਜੀ, ਭਾਈ ਫਤਿਹ ਸਿੰਘ ਜੀ। ਸੋ ਝੂਠ ਨਾ ਛੱਡੋ ਜੀ, ਲੰਗਰ ਹਾਲ ਦੇ ਵਿੱਚ ਲੱਗਿਆ ਹੋਇਆ ਹੈ। ਸੋ ਸੰਗਤ ਜੀ, ਤੁਸੀਂ ਪੂਰਾ ਲੰਗਰ ਹਾਲ ਦੇਖ ਲਿਆ ਹੈ, ਆਓ ਆਪਾਂ ਹੁਣ ਲੰਗਰ ਛਕਦੇ ਹਾਂ।
ਲੋ ਸੰਗਤ ਜੀ, ਗੁਰੂ ਕਾ ਲੰਗਰ ਤਿਆਰ ਹੈ। ਆਓ ਸੰਗਤ ਜੀ, ਆਪਾਂ ਪ੍ਰਸ਼ਾਦਾ ਛਕੀਏ। ਗੁਰਦੁਆਰਾ ਮੰਜੀ ਸਾਹਿਬ, ਛੇਵੇਂ ਪਾਤਸ਼ਾਹੀ ਹ- ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਆਜੋ ਸੰਗਤ ਜੀ, ਆਪਾਂ ਲੰਗਰ ਛਕੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਸੰਗਤ ਜੀ, ਇਸ ਅ, Gurdwara ਸਾਹਿਬ ਦਾ ਤੁਸੀਂ ਵਲੌਗ ਦੇਖ ਚੁੱਕੇ ਹੋ। ਜੇ ਤੁਹਾਨੂੰ ਸਾਡੇ ਦੋਨੇ ਭਰਾਵਾਂ ਦੀ ਇਹ ਮਿਹਨਤ ਜਾਂ ਵਲੌਗ ਚੰਗਾ ਲੱਗਿਆ ਤਾਂ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਸਬਸਕ੍ਰਾਈਬ ਕਰਨ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ ਕਿ ਅਸੀਂ ਹੋਰ Gurdwara ਸਾਹਿਬ ਤੁਹਾਨੂੰ ਦਿਖਾਈਏ ਤੇ ਉੱਥੇ ਦਾ ਇਤਿਹਾਸ ਦੱਸੀਏ। ਸੰਗਤ ਜੀ, ਇਸ ਚੈਨਲ ਦੇ ਵਿੱਚ ਇਤਿਹਾਸਿਕ Gurdwara ਸਾਹਿਬ ਦੀ ਵੀਡੀਓ ਪੈਂਦੀਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਚੈਨਲ ਨੂੰ ਅੰਦਰ ਜਾ ਕੇ ਖੋਲ ਸਕਦੇ ਹੋ, ਸਾਰੇ ਇਤਿਹਾਸਿਕ ਗੁਰਦੁਆਰੇ ਦੀ ਵੀਡੀਓ ਨੇ। ਸੋ ਸੰਗਤ ਜੀ, ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਅੱਜ ਮੇਰਾ ਭਰਾ ਵਿਕਰਮ ਸਿੰਘ ਨਾਲ ਨਾਲ ਆਇਆ ਸੀ ਮੇਰੇ। ਸੋ ਵਿਕਰਮ ਭਰਾ ਦੀ ਵੀ ਜੇ ਮਿਹਨਤ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਦਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ